ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Kheti Gyan channel ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਵੀਡੀਓ ਦੇ ਵਿੱਚ ਜਿਹੜੀ ਪੰਜਾਬ ਦੀ ਮੁੱਖ ਫਸਲ ਆਪਣੀ ਝੋਨੇ ਦੇ ਬਾਰੇ ਗੱਲਬਾਤ ਕਰਾਂਗੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ, ਜਿਹੜਾ ਝੋਨਾ ਹੈ ਉਹ ਹੁਣ ਇੱਕ ਨਿਸਰਨ ਵਾਲੀ ਸਟੇਜ 'ਤੇ ਹੈ। ਤਾਂ ਜਿਹੜੀ ਇਹ ਸਟੇਜ ਜਿਹੜੀ ਝੋਨੇ ਦੀ ਹੁੰਦੀ ਹੈ, ਇਹ ਬੜੀ ਨਾ ਨਾਜ਼ੁਕ ਸੈਂਸਟਿਵ ਜਿਹੀ ਸਟੇਜ ਹੁੰਦੀ ਹੈ ਅਤੇ ਇੱਥੇ ਝੋਨੇ ਦਾ ਜਿਹੜਾ ਖਿਆਲ ਰੱਖਣਾ ਉਹ ਬੜਾ ਜ਼ਰੂਰੀ ਹੋ ਜਾਂਦਾ, ਕਿਉਂਕਿ ਇਸ ਸਮੇਂ ਜਿਹੜੇ ਆ ਦਾਣੇ ਦੂਣੇ ਬਣਦੇ ਹੁੰਦੇ ਆ ਅਤੇ ਜੇ ਇਸ ਸਮੇਂ ਕੋਈ ਵੀ ਮੰਨ ਲਓ ਸਪਰੇਅ ਵੱਧ ਘੱਟ ਕੀਤੀ ਗਈ ਜਾਂ ਲੋੜ ਸੀ ਤਾਂ ਨਹੀਂ ਕੀਤੀ ਗਈ, ਨਹੀਂ ਲੋੜ ਸੀ ਤਾਂ ਐਵੇਂ ਕਰਤੀ, ਤਾਂ ਉਹਦੇ ਨਾਲ ਨਾ ਬੜਾ ਫਿਰ ਸਿੱਧਾ ਜਿਹੜਾ ਅਸਰ ਹੈ ਆਪਣੇ ਝਾੜ ਦੇ ਉੱਤੇ ਪੈ ਜਾਂਦਾ। ਤਾਂ ਅੱਜ ਆਪਾਂ ਜਿਹੜੀ ਵੀਡੀਓ ਦੇ ਵਿੱਚ ਝੋਨੇ 'ਤੇ ਆਪਣੇ ਕਿਹੜੇ ਕਿਹੜੇ ਮੁੱਖ ਕੀੜੇ ਜਿਹੜੀ ਇਸ ਅਵਸਥਾ ਦੇ ਵਿੱਚ ਹਮਲਾ ਕਰਦੇ ਆ ਅਤੇ ਉਹਨਾਂ ਦੇ ਫਸਲ ਉੱਤੇ ਕੀ ਲੱਛਣ ਹੈ ਅਤੇ ਕਿੰਨੇ ਕੀੜੇ ਹੋ ਜਾਣ ਵੀ ਜਿਹੜੀ ਹੈ ਆਪਾਂ ਉਦੋਂ ਸਪਰੇਅ ਕਰੀਏ, ਵੀ ਇੱਕ ETR level ਹੁੰਦਾ ਉਹਦੇ ਬਾਰੇ ਆਪਾਂ ਵਿਸਥਾਰ 'ਚ ਗੱਲ ਕਰਾਂਗੇ ਅਤੇ ਆਪਾਂ ਕਿਹੜੀ ਕਿਹੜੀ ਸਪਰੇਅ ਕਰ ਸਕਦੇ ਹਾਂ ਅਤੇ ਕਿੰਨੀ ਮਾਤਰਾ 'ਚ ਕਰ ਸਕਦੇ ਹਾਂ। ਅਤੇ ਜਿਹੜਾ ਕੋਈ ਕਿਸਾਨ ਵੀਰ ਆਪਣੀ ਔਰਗੈਨਿਕ ਫਾਰਮਿੰਗ ਕਰਦਾ, ਆਪਦੇ ਘਰ ਵਾਸਤੇ ਕਿਸੇ ਨੇ ਲਾਇਆ ਝੋਨਾ, ਵੈਸੇ ਤਾਂ ਪੰਜਾਬ 'ਚ ਘੱਟ ਲਾਉਂਦੇ ਆ, ਪਰ ਚਲੋ ਜੇ ਕੋਈ ਔਰਗੈਨਿਕ ਫਾਰਮਿੰਗ ਕਰਦਾ ਤਾਂ ਉਹਦੇ ਲਈ ਆਪਾਂ ਕਿਹੜੀ ਸਪਰੇਅ ਕਰ ਸਕਦੇ ਹਾਂ ਅਤੇ ਕਿੰਨੀ ਮਾਤਰਾ ਦੇ ਵਿੱਚ ਕਰ ਸਕਦੇ ਹਾਂ, ਉਹਦੇ ਬਾਰੇ ਵੀ ਜਿਹੜੀ ਆਪਾਂ। ਪਹਿਲਾ ਕੀੜਾ ਜਿਹੜਾ ਝੋਨੇ ਦੇ ਵਿੱਚ ਆਪਣਾ ਮੁੱਖ ਤੌਰ 'ਤੇ ਹਮਲਾ ਕਰਦਾ, ਉਹ ਆਪਣਾ ਤਣੇ ਦਾ ਗੜੂਆ ਜਾਂ ਆਪਾਂ ਤਣੇ ਦੀ ਸੁੰਡੀ ਵੀ ਕਹਿ ਦਿੰਦੇ ਹਾਂ, ਇੰਗਲਿਸ਼ 'ਚ ਇਹਨੂੰ ਸਟੈਮ ਬੋਰਰ ਕਹਿ ਦਿੰਦੇ ਆ। ਇਹ ਕੀੜਿਆਂ ਇਹ ਕੀ ਕਰਦੇ ਆ, ਜਿਹੜੀਆਂ ਇਹਨਾਂ ਦੀਆਂ ਸੁੰਡੀਆਂ ਹੁੰਦੀਆਂ ਉਹ ਤਣੇ ਦੇ ਵਿੱਚ ਵੜ ਜਾਂਦੀਆਂ ਅਤੇ ਅਕਤੂਬਰ ਤੱਕ, ਅਕਤੂਬਰ ਦੇ ਮਹੀਨੇ ਤੱਕ ਨੁਕਸਾਨ ਕਰਦੀਆਂ, ਉੱਥੇ ਅੰਦਰ ਹੀ ਖਾਈ ਜਾਂਦੀਆਂ ਅਤੇ ਆਪਣਾ ਜਿਹੜਾ ਤਣਾ ਉਹਦੇ 'ਚ ਮੋਹਰੀਆਂ ਗਲੀਆਂ ਕਰ ਦਿੰਦੀਆਂ, ਜਿਹਦੇ ਕਰਕੇ ਕੀ ਹੈ ਜਿਹੜੇ ਬੂਟੇ ਦੀਆਂ ਆਪਣੀਆਂ ਗੋਭਾਂ, ਜਿੱਥੇ ਆਪਣਾ ਮੇਨ ਦਾਣਾ ਬਣਨਾ ਹੁੰਦਾ ਜਾਂ ਮੁੰਜਰਾਂ ਲਾ ਲਓ, ਉਹਨਾਂ 'ਚ ਦਾਣੇ ਨਹੀਂ ਪੈਂਦੇ, ਜਿਹੜੀਆਂ ਗੋਭਾਂ ਉਹ ਸੁੱਕ ਜਾਂਦੀਆਂ ਅਤੇ ਜਿਹਦੇ ਕਰਕੇ ਕੀ ਜਿਹੜੀਆਂ ਮੁੰਜਰਾਂ ਆਪਣੀਆਂ ਚਿੱਟੇ ਰੰਗ ਦੀਆਂ ਹੋ ਜਾਂਦੀਆਂ। ਜੇ ਹੁਣ ਆਪਾਂ ਗੱਲ ਕਰੀਏ, ਇਹ ਤਾਂ ਹੋ ਗਏ ਇਹਦੇ ਲੱਛਣ ਵੀ ਜੇ ਕੀੜੇ ਦਾ ਹਮਲਾ ਹੋ ਗਿਆ ਤਾਂ ਇਹਦੇ ਇਹ ਲੱਛਣ ਹੁੰਦੇ ਆ। ਅਤੇ ਜੇ ਆਪਾਂ ਗੱਲ ਕਰੀਏ ਵੀ ਆਪਾਂ ਸਪਰੇਅ ਕਦੋਂ ਕਰਨੀ ਹੈ, ਸਪਰੇਅ ਆਪਾਂ ਉਦੋਂ ਕਰਨੀ ਹੈ ਜਦੋਂ ਆਪਾਂ ਖੇਤ 'ਚ ਗੇੜਾ ਮਾਰੀਏ ਅਤੇ ਆਪਾਂ ਨੂੰ ਲੱਗੇ ਵੀ 5% ਜਿਹੜੇ ਬੂਟੇ ਆ ਵੀ ਉਹਨਾਂ 'ਤੇ ਇਹਦਾ ਹਮਲਾ ਹੈਗਾ, ਉਦੋਂ ਹੀ ਆਪਾਂ ਸਪਰੇਅ ਕਰਨੀ ਹੈ। ਜੇ ਆਪਾਂ ਗੇੜਾ ਮਾਰਦੇ ਹਾਂ ਅਤੇ ਕੋਈ 2, 4, 5 ਬੂਟੇ ਮਿਲਦੇ ਆ, ਫਿਰ ਜਿਹੜੀ ਹੈ ਆਪਾਂ ਨੂੰ ਸਪਰੇਅ ਕਰਨ ਦੀ ਕੋਈ ਲੋੜ ਨਹੀਂ ਹੁੰਦੀ। ਅਤੇ ਉਹ ਤੋਂ ਬਾਅਦ ਜਿਹੜਾ ਦੂਜਾ ਕੀੜਾ ਇਹਦੇ 'ਚ ਮੁੱਖ ਹਮਲਾ ਕਰਦਾ, ਉਹ ਹੈਗੀ ਆਪਣੀ ਪੱਤਾ ਲਪੇਟ ਸੁੰਡੀ। ਇਹ ਜਿਹੜੀ ਸੁੰਡੀ ਹੁੰਦੀ ਹੈ, ਇਹ ਕੀ ਕਰਦੀ ਹੈ ਨਾ, ਪੱਤੇ ਦੇ ਵਿਚਾਲੇ ਜਿਹੇ ਆ ਕੇ ਪੱਤੇ ਨੂੰ ਦੋਹਾਂ ਸਿਰਿਆਂ ਤੋਂ ਲਪੇਟਣ ਲੱਗ ਜਾਂਦੀ ਹੈ। ਆਪਦੇ ਥੁੱਕ ਨਾਲ ਇਹ ਇੱਕ ਧਾਗਾ ਬਣਾ ਲੈਂਦੀ ਹੈ। ਜਿਹੜਾ ਇਹਦਾ ਥੁੱਕ ਹੁੰਦਾ, ਜਦੋਂ ਉਹ ਹਵਾ ਦੇ ਕੰਟੈਕਟ 'ਚ ਆਉਂਦਾ, ਹਵਾ ਉਹ 'ਤੇ ਵੱਜਦੀ ਹੈ, ਤਾਂ ਉਹ ਇੱਕ ਧਾਗੇ ਦਾ ਰੂਪ ਧਾਰਨ ਕਰ ਲੈਂਦਾ, ਜਿਹਦੇ ਕਰਕੇ ਕੀ ਹੈ ਇਹ ਪੱਤੇ ਦੇ ਦੋਵੇਂ ਸਿਰਿਆਂ ਨੂੰ ਜੋੜਦੀ ਰਹਿੰਦੀ ਹੈ ਅਤੇ ਆਪਦੇ ਆਪ ਨੂੰ ਉਹਦੇ ਵਿੱਚ ਲੁਕੋ ਕੇ ਫਿਰ ਇਹ ਖਾਂਦੀ ਰਹਿੰਦੀ ਹੈ।
ਜਿਹਦੇ ਨਾਲ ਦੇ ਕੀ ਹੈ ਵੀ ਜਿਹੜੇ ਪੱਤਿਆਂ ਉੱਤੇ ਚਿੱਟੇ ਰੰਗ ਦੀਆਂ ਜਿਹੜੀਆਂ ਧਾਰੀਆਂ ਜਿਹੀਆਂ ਪੈ ਜਾਂਦੀਆਂ। ਇਹਦਾ ਜਿਹੜਾ ਨੁਕਸਾਨ ਹੈ ਉਹ ਵੀ ਅਗਸਤ ਤੋਂ ਲੈ ਕੇ ਅਕਤੂਬਰ ਦੇ ਮਹੀਨੇ ਵਿੱਚ ਬਹੁਤ ਜ਼ਿਆਦਾ ਹੁੰਦਾ। ਅਤੇ ਇਹਦੇ ਲਈ ਜੇ ਆਪਾਂ ਗੱਲ ਕਰੀਏ ਵੀ ਸਪਰੇਅ ਕਦੋਂ ਕਰਨੀ ਹੈ, ਤਾਂ ਇਹਦੀ ਸਪਰੇਅ ਵੀ ਆਪਾਂ ਕਰਨੀ ਹੈ ਜਦੋਂ ਆਪਾਂ ਖੇਤ ਦੇ ਵਿੱਚ ਗੇੜਾ ਮਾਰੀਏ ਅਤੇ ਦੇਖੀਏ ਵੀ 10% ਕੁ ਜਿਹੜੇ ਹੈਗੇ ਆ ਪੌਦੇ, ਉਹਨਾਂ ਦੇ ਪੱਤੇ ਐਂ ਮੁੜੇ ਜਿਹੇ ਹੋਏ ਆ, ਵੀ ਆਪਾਂ ਨੂੰ ਲੱਗੇ ਪਤਾ ਵੀ ਇਹ 'ਚ ਵੀ ਹਾਂ ਆਪਾਂ ਪੱਤਾ ਮੁੜਿਆ, ਆਪਾਂ ਖੋਲ੍ਹ ਕੇ ਦੇਖਿਆ ਤਾਂ ਉਹ 'ਚੋਂ ਕੋਈ ਸੁੰਡੀ ਨਿਕਲਦੀ ਹੈ ਜਾਂ ਚਿੱਟੀਆਂ ਧਾਰੀਆਂ ਬਣੀਆਂ, ਤਾਂ ਆਪਾਂ ਨੂੰ ਪਤਾ ਹੈ ਵੀ ਇਹ ਉਹਦਾ ਹੀ ਨੁਕਸਾਨ ਹੈ। ਜਦੋਂ 10% ਕੁ ਬੂਟੇ ਇਹੋ ਜਿਹੇ ਮਿਲਣ ਤਾਂ ਉਦੋਂ ਆਪਾਂ ਇਹਦੇ ਲਈ ਆਪਾਂ ਜਿਹੜੀ ਹੈ ਸਪਰੇਅ ਕਰਨੀ ਹੈ। ਤੀਜੇ ਜਿਹੜੇ ਇਹਦੇ 'ਚ ਕੀੜੇ ਮੇਨ ਹੁੰਦੇ ਆ, ਉਹ ਆਪਣੇ ਟਿੱਡੇ ਆ ਗਏ। ਇਹਨਾਂ ਨੂੰ ਆਪਾਂ ਪਲਾਂਟ ਹੋਪਰ ਵੀ ਕਹਿ ਦਿੰਦੇ ਹਾਂ ਜਾਂ ਬੂਟਿਆਂ ਦੇ ਟਿੱਡੇ। ਇਹ 'ਚ ਆਪਣੇ ਦੋ ਹੀ ਆਉਂਦੇ ਆ, ਇੱਕ ਤਾਂ ਹੁੰਦਾ ਆਪਣਾ ਚਿੱਟੀ ਪਿੱਠ ਵਾਲਾ ਟਿੱਡਾ, ਇੱਕ ਹੁੰਦਾ ਭੂਰੇ ਟਿੱਡੇ। ਭੂਰੇ ਟਿੱਡਿਆਂ ਦਾ ਜਿਹੜਾ ਹਮਲਾ ਉਹ ਕਾਫੀ ਜ਼ਿਆਦਾ ਹੁੰਦਾ, ਚਿੱਟੀ ਪਿੱਠ ਵਾਲਿਆਂ ਦਾ ਟਿੱਡਾ ਆਪਣੇ ਪੰਜਾਬ ਦੇ ਵਿੱਚ ਇੰਨਾ ਨਹੀਂ ਹੁੰਦਾ, ਠੀਕ ਹੈ। ਇਹ ਟਿੱਡਿਆਂ ਦੇ ਬੱਚੇ ਆ ਜਾਂ ਵੱਡੇ ਟਿੱਡੇ ਆ, ਇਹ ਕੀ ਕਰਦੇ ਆ? ਇਹ ਰਸ ਚੂਸਣ ਦਾ ਕੰਮ ਕਰਦੇ ਆ। ਇਹ ਅਕਤੂਬਰ ਤੱਕ ਰੱਜ ਕੇ ਰਸ ਚੂਸਦੇ ਆ ਅਤੇ ਜਿਹਦੇ ਕਰਕੇ ਕੀ ਹੈ, ਜਿਹੜੀ ਆਪਣੀ ਫਸਲ ਹੈ ਉਹ ਬਿਲਕੁਲ ਹੀ ਆਪਣਾ ਸੁੱਕ ਜਾਂਦੀ ਹੈ ਅਤੇ ਪੀਲੀ ਪੀਲੀ ਜਿਹੀ ਹੋ ਜਾਂਦੀ ਹੈ, ਜਮਾਂ ਹੀ ਸੁੱਕੀ। ਇਹਨੂੰ ਆਪਣਾ ਹੋਪਰ ਬਰਨ ਵੀ ਕਹਿ ਦਿੰਦੇ ਆ, ਕਿਉਂਕਿ ਜਿਹੜੇ ਟਿੱਡੇ ਆ ਇਹਨਾਂ ਨੂੰ ਆਪਾਂ ਇੰਗਲਿਸ਼ 'ਚ ਹੋਪਰ ਕਹਿ ਦਿੰਦੇ ਆ। ਤਾਂ ਇਹਨਾਂ ਨੂੰ ਪੰਜਾਬੀ 'ਚ ਟਿੱਡਿਆਂ ਦਾ ਸਾੜ ਵੀ ਕਿਹਾ ਜਾਂਦਾ, ਵੀ ਜਿੱਥੇ ਕੀ ਹੈ ਇਹਨਾਂ ਦਾ ਹਮਲਾ ਹੋ ਗਿਆ, ਉੱਥੇ ਬੂਟਾ ਬਿਲਕੁਲ ਸੁੱਕ ਜਾਂਦਾ, ਕੁਛ ਨਹੀਂ ਉਹਦੇ 'ਚ ਰਹਿੰਦਾ। ਇਹਨਾਂ ਦੀ ਜਿਹੜੀ ਸਪਰੇਅ ਹੈ ਆਪਾਂ ਕਦੋਂ ਕਰਨੀ ਹੈ? ਇਹਦੀ ਸਪਰੇਅ ਆਪਾਂ ਉਦੋਂ ਕਰਨੀ ਹੈ ਜਦੋਂ ਆਪਾਂ ਬੂਟੇ ਦੇ ਨੀਚੇ ਦੇਖੀਏ। ਇਹ ਨਾ ਇਹਦਾ ਜਿਹੜਾ ਹਮਲਾ ਹੁੰਦਾ ਇਹ ਬੂਟਿਆਂ ਦੇ ਥੱਲੇ ਹੁੰਦਾ, ਬਿਲਕੁਲ ਤਣੇ ਦੇ ਉੱਤੇ, ਜਿੱਥੇ ਆਪਣਾ ਪਾਣੀ ਹੈ, ਪਾਣੀ ਲੱਗਿਆ, ਪਾਣੀ ਤੋਂ ਥੋੜ੍ਹਾ ਜਿਹਾ ਉੱਤੇ ਇਹ ਉੱਥੇ ਹੀ ਬੈਠ ਕੇ ਰਸ ਚੂਸਦੇ ਆ। ਤਾਂ ਕਿ ਉੱਤੋਂ ਦੇਖਦੇ ਹਾਂ ਤਾਂ ਆਪਾਂ ਨੂੰ ਐਂ ਲੱਗਦਾ ਯਾਰ ਵੀ ਠੀਕ ਹੈ, ਆਪਣੇ 'ਚ ਕਿਹੜਾ ਕੋਈ ਕੀੜਾ, ਫਸਲ ਬਹੁਤ ਵਧੀਆ। ਪਰ ਜਦੋਂ ਬੂਟੇ ਨੂੰ ਟੇਢਾ ਕਰਕੇ ਆਪਾਂ ਦੋ ਤਿੰਨ ਵਾਰੀ ਝਾੜਾਂਗੇ ਤਾਂ ਉਦੋਂ ਪਾਣੀ 'ਤੇ ਦੇਖਾਂਗੇ ਇਹ ਕਾਫੀ ਹੁੰਦੇ ਆ, ਛੋਟੇ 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 ਹੁੰਦੇ ਆ ਮੱਛਰਾਂ ਜਿਹੇ ਵਾਂਗੂ। ਅਤੇ ਇਹਦੀ ਸਪਰੇਅ ਆਪਾਂ ਉਦੋਂ ਕਰਨੀ ਹੈ ਜਦੋਂ 5 ਜਾਂ ਅੱਧੂ ਵੱਧ ਟਿੱਡੇ ਆਪਣੇ ਪ੍ਰਤੀ ਬੂਟੇ ਦੇ ਨਜ਼ਰ ਆਉਣ, ਤਾਂ ਉਦੋਂ ਹੀ ਆਪਾਂ ਜਿਹੜੀ ਹੈ ਇਹਦੀ ਸਪਰੇਅ ਕਰਨੀ ਹੈ। ਬਾਕੀ ਹੋਰ ਵੀ ਕਈ ਕੀੜੇ ਹੈਗੇ ਆ, ਜਿਵੇਂ ਆਪਣੇ ਘਾਹ ਦੇ ਟਿੱਡੇ ਹੋ ਗਏ, ਰਾਈਸ ਹਿਸਪਾ ਹੋ ਗਿਆ, ਝੋਨੇ ਦਾ ਹਿਸਪਾ, ਜੜ੍ਹਾਂ ਦੀ ਸੁੰਡੀ। ਤਾਂ ਪਰ ਇਹ ਜਿਹੜੇ ਕੀੜੇ ਆ ਇਹ ਆਪਣਾ ਵੀ ਪੰਜਾਬ ਦੇ ਵਿੱਚ ਹਜੇ ਇੰਨਾ ਜ਼ਿਆਦਾ ਨੁਕਸਾਨ ਨਹੀਂ ਕਰਦੇ। ਤਾਂ ਜਿਹੜੀ ਆਪਾਂ ਮੁੱਖ ਰੋਕਥਾਮ ਬਾਰੇ ਗੱਲ ਕਰਾਂਗੇ, ਉਹ ਆਪਾਂ ਉੱਪਰਲੇ ਕੀੜਿਆਂ ਬਾਰੇ ਕਰਾਂਗੇ ਵੀ ਆਪਾਂ ਨੂੰ ਕਿਹੜੀ ਸਪਰੇਅ ਕਰਨੀ ਚਾਹੀਦੀ ਹੈ, ਕਿੰਨੀ ਮਿਕਦਾਰ ਕਰਨੀ ਚਾਹੀਦੀ ਹੈ ਅਤੇ ਕਦੋਂ ਕਰਨੀ ਚਾਹੀਦੀ ਹੈ। ਜਿਹੜੇ ਕਿਸਾਨ ਵੀਰ ਤਾਂ ਆਪਣੀ ਸਿੱਧੀ ਖੇਤੀ ਕਰਦੇ ਆ, ਵੀ ਕੋਈ ਔਰਗੈਨਿਕ ਨਹੀਂ ਕਰਦੇ ਅਤੇ ਆਪਣਾ ਕੈਮੀਕਲ ਵਗੈਰਾ ਯੂਜ਼ ਕਰਦੇ ਆ, ਉਹ ਤਾਂ ਫਿਰ ਕੋਈ ਵੀ ਸਪਰੇਅ ਕਰ ਸਕਦੇ, ਜਿਵੇਂ ਆਪਣੀ CHLORANTRANILIPROLE ਹੋ ਗਈ ਜਿਹੜੀ ਆਪਣੀ ਕੋਰਾਜਨ ਦੇ ਨਾਂ 'ਤੇ ਆਉਂਦੀ ਹੈ, ਜਾਂ ਆਪਣੀ ਫੇਮ ਹੋ ਗਈ, FLUBENDIAMIDE, ਇਹਦੇ 'ਚ ਸਾਲਟ ਹੁੰਦਾ, ਇਹਨੂੰ ਇਹ 20 ml ਵਰਤ ਸਕਦੇ ਆ, ਕੋਰਾਜਨ ਨੂੰ 60 ml ਵਰਤ ਸਕਦੇ ਆ। ਇੱਕ ਟਕੂਮੀ ਆ ਗਈ, ਇਹ 50 ਗ੍ਰਾਮ ਵਰਤ ਸਕਦੇ ਆ। ਬਾਕੀ ਜਿਹੜੀ ਅਲੱਗ-ਅਲੱਗ ਦਵਾਈਆਂ ਅਤੇ ਇਹਨਾਂ ਦੀ ਮਿਕਦਾਰ ਹੈ ਉਹ ਥੱਲੇ ਕੈਪਸ਼ਨ ਦੇ ਵਿੱਚ ਤੁਹਾਨੂੰ ਮਿਲ ਜੂ, ਕੋਈ ਗੱਲ ਨਹੀਂ ਹੈ ਉਹਦੇ 'ਚ।
ਅਤੇ ਜਿਹੜੇ ਕਿਸਾਨ ਵੀਰ ਆਪਣੀ ਔਰਗੈਨਿਕ ਦੀ ਖੇਤੀ ਕਰਦੇ ਆ, ਔਰਗੈਨਿਕ ਖੇਤੀ ਕਰਦੇ ਆ, ਤਾਂ ਉਹਨਾਂ ਨੂੰ ਐਂ ਹੁੰਦਾ ਵੀ ਅਸੀਂ ਫਿਰ ਕੈਮੀਕਲ ਸਪਰੇਅ ਨਾ ਹੀ ਕਰੀਏ। ਜਦੋਂ ਔਰਗੈਨਿਕ ਕਰਦੇ ਆ ਉਹ, ਤਾਂ ਉਦੋਂ ਉਹ ਕੀ ਕਰਦੇ ਆ, ਆਪਣੀ ਇਕੋਟਿਨ ਦੀ ਸਪਰੇਅ ਕਰ ਸਕਦੇ ਆ। ਇਹਦੇ ਵਿੱਚ ਆਪਣਾ ਇਹ ਇੱਕ ਨਿੰਮ ਆਧਾਰਿਤ ਘੋਲ ਹੈ, ਇਹਦੇ 'ਚ ਐਜ਼ਾਡਾਇਰੈਕਟਿਨ ਹੁੰਦਾ 5%। ਇਹਨੂੰ ਇਹ 80 ml ਹੈ ਜਿਹੜਾ 100 ਲੀਟਰ ਪਾਣੀ ਦੇ ਵਿੱਚ ਘੋਲ ਕੇ ਆਪਣੇ ਏਕੜ ਦੇ ਹਿਸਾਬ 'ਤੇ ਵਰਤ ਸਕਦੇ ਆ। ਅਤੇ ਜਿਹੜੀਆਂ ਇਹ ਸਪਰੇਅ ਹੈ, ਇਹ ਆਪਣੀਆਂ ਤਣੇ ਦੇ ਗੜੂਏ ਵਾਸਤੇ ਹੈ। ਅਤੇ ਪੱਤਾ ਲਪੇਟ ਸੁੰਡੀ 'ਚ ਜੇ ਆਪਾਂ ਔਰਗੈਨਿਕ ਦੀ ਗੱਲ ਕਰੀਏ ਵੀ ਔਰਗੈਨਿਕ ਦੇ ਵਿੱਚ ਆਪਾਂ ਕਿਹੜੀ ਕਿਹੜੀ ਸਪਰੇਅ ਕਰ ਸਕਦੇ ਹਾਂ, ਇਹਦੇ 'ਚ ਤਾਂ ਉਹੀ ਹੈ, ਇੱਕ ਤਾਂ ਜਿਹੜੀ ਫਸਲ ਨਿਸਰਨ ਤੋਂ ਪਹਿਲਾਂ ਆਪਾਂ ਦੇਖਣਾ ਵੀ ਕੀੜਿਆਂ ਦਾ ਹਮਲਾ ਹੈਗਾ ਕਿ ਨਾ, ਜਾਂ ਨਿਸਰਨ ਵੇਲੇ ਵੀ ਆਪਾਂ ਦੇਖਦੇ ਹਾਂ, ਜਦੋਂ ਫਸਲ ਆਪਣੀ ਜਿਹੜੀ ਹੈ ਫੁੱਲ ਅਵਸਥਾ ਦੇ ਵਿੱਚ ਹੁੰਦੀ ਹੈ, ਤਾਂ ਉਦੋਂ ਆਪਾਂ ਦੇਖਦੇ ਹਾਂ, ਜੇ ਆਪਾਂ ਨੂੰ ਲੱਗਦਾ ਵੀ ਕੀੜਿਆਂ ਦਾ ਹਮਲਾ ਹੈ, ਤਾਂ ਫਿਰ ਆਪਾਂ ਕੀ ਕਰਦੇ ਹਾਂ, ਇੱਕ ਲੰਬੀ ਰੱਸੀ ਲੈ ਲੈਂਦੇ ਹਾਂ 20 ਤੋਂ 30 ਮੀਟਰ ਅਤੇ ਆਪਣੇ ਸਾਰੇ ਖੇਤ ਦੇ ਵਿੱਚੋਂ ਦੀ ਉਹਨੂੰ ਕੱਢ ਦਿੰਦੇ ਹਾਂ। ਬਸ ਉਦੋਂ ਇੱਕ ਸ਼ਰਤ ਇਹ ਹੋਣੀ ਚਾਹੀਦੀ ਹੈ ਵੀ ਜਿਹੜਾ ਪਾਣੀ ਉਹ ਥੱਲੇ ਲਾਇਆ ਹੋਇਆ ਹੋਵੇ, ਆਪਾਂ ਖੇਤ 'ਚ ਪਾਣੀ ਖੜ੍ਹਾ ਹੋਵੇ ਆਪਣੇ, ਕਿਉਂਕਿ ਇਹਦੇ ਨਾਲ ਕੀ ਹੈ, ਜਦੋਂ ਆਪਾਂ ਰੱਸੀ ਕੱਢਾਂਗੇ ਤਾਂ ਜਿਹੜੀਆਂ ਸੁੰਡੀਆਂ, ਜਦੋਂ ਸੁੰਡੀਆਂ 'ਤੇ ਰੱਸੀ ਵੱਜੀ ਤਾਂ ਉਹ ਆਪੇ ਪਾਣੀ 'ਚ ਆ ਜਾਣਗੀਆਂ ਅਤੇ ਪਾਣੀ 'ਚ ਡਿੱਗ ਪੈਣਗੀਆਂ ਅਤੇ ਜਿਹਦੇ ਨਾਲ ਕੀ ਆ ਉਹ ਮਰ ਜਾਣਗੀਆਂ ਫਿਰ। ਅਤੇ ਦੂਜੀ ਸਪਰੇਅ ਜਿਹੜੀ ਇਹਦੇ ਲਈ ਆਪਾਂ ਕਰ ਸਕਦੇ ਹਾਂ, ਉਹ ਇਹੀ ਹੈ ਵੀ ਆਪਾਂ ਨਿੰਮ ਵਾਲੀ ਸਪਰੇਅ ਜਿਹੜੀ ਉੱਪਰ ਦੱਸੀ ਹੈ, ਉਹ ਆਪਾਂ ਕਰ ਸਕਦੇ ਹਾਂ। ਐਜ਼ਾਡਾਇਰੈਕਟਿਨ 5% 80 ml ਆਪਾਂ 100 ਲੀਟਰ ਪਾਣੀ ਦੇ ਵਿੱਚ ਘੋਲ ਕੇ ਵਰਤ ਸਕਦੇ ਹਾਂ। ਅਤੇ ਜੇ ਆਪਾਂ ਗੱਲ ਕਰੀਏ ਵੀ ਟਿੱਡੇ ਜਿਹੜੇ ਆ ਪਲਾਂਟ ਹੋਪਰਾਂ ਦੀ ਗੱਲ ਕੀਤੀ, ਇਹਨਾਂ ਨੂੰ ਰੋਕਥਾਮ ਦੇ ਲਈ ਇਹਨਾਂ ਲਈ ਆਪਾਂ ਪੈਕਸਾਲੋਨ ਦੀ ਸਪਰੇਅ ਕਰ ਸਕਦੇ ਹਾਂ, ਡਾਈਨੋਟੈਫੂਰਾਨ ਦੀ ਕਰ ਸਕਦੇ ਹਾਂ, ਪਾਈਮੈਟਰੋਜ਼ਨ ਦੀ ਕਰ ਸਕਦੇ ਹਾਂ। ਇਹਨਾਂ ਦੀ ਜਿਹੜੀ ਮਿਕਦਾਰ ਹੈ ਉਹ ਤੁਹਾਨੂੰ ਕੈਪਸ਼ਨ ਦੇ ਵਿੱਚ ਲਿਖੀ ਮਿਲ ਜੂਗੀ, ਕੋਈ ਗੱਲ ਨਹੀਂ। ਅਤੇ ਜੇ ਤੁਹਾਡਾ ਕੋਈ ਵੀ ਖੇਤੀ ਨਾਲ ਸੰਬੰਧਿਤ ਸਵਾਲ ਹੈ, ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਧੰਨਵਾਦ।